ਖਬਰ ਹੁਸ਼ਿਆਰਪੁਰ ਦੇ ਮੁਹੱਲਾ ਸੈਣੀਆਂ ਤੋਂ ਸਾਹਮਣੇ ਆਈ ਹੈ, ਜਿੱਥੇ ਬੀਤੀ ਰਾਤ ਮਾਮੂਲੀ ਜਿਹੀ ਗੱਲ ਕਰਕੇ ਇੱਕ ਵਿਅਕਤੀ ਦਾ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਕਤਲ ਕਰ ਦਿੱਤਾ ਗਿਆ। ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਚਚੇਰੇ ਭਰਾ ਨੇ ਦੱਸਿਆ ਕਿ ਮੁਹੱਲੇ ਵਿੱਚ ਕੁਝ ਮੁੰਡਿਆਂ ਵੱਲੋਂ ਇੱਕ ਬੱਚੇ ਦੀ ਕੁੱਟਮਾਰ ਕੀਤੀ ਜਾ ਰਹੀ ਸੀ ਤੇ ਜਦ ਉਹਨਾਂ ਦਾ ਭਰਾ ਛਡਾਉਣ ਗਿਆ ਤਾਂ ਦੂਜੀ ਧਿਰ ਵੱਲੋਂ ਉਹਨਾਂ ਦੇ ਭਰਾ ਤੇ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਇਸ ਹਮਲੇ ਵਿੱਚ ਮ੍ਰਿਤਕ ਦਾ ਪੁੱਤਰ ਵੀ ਜ਼ਖਮੀ ਹੋ ਗਿਆ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕੁਛ ਵੀ ਨਹੀਂ, ਮੈਂ ਆਪਣੀ ਗਲੀ ਦੇ ਬਾਹਰ ਆਪਣੀ ਗਲੀ ਤੋਂ ਬਾਹਰ ਨਿਕਲਿਆ। ਮੈਂ ਆਪਣੇ ਭਰਾ ਨੂੰ ਉੱਥੇ, ਛੋਟੇ ਭਤੀਜੇ ਨੂੰ ਉੱਥੇ ਦੇਖਿਆ ਖੜ੍ਹੇ। ਇਹਦੇ ਨਾਲ ਇੱਕ ਹੋਰ ਸਾਡੀ ਹੋਰ ਹੀ ਸਾਡੀ ਗਲੀ ਦਾ ਛੋਟਾ ਮੁੰਡਾ ਸੀ ਉੱਥੇ, ਠੀਕ ਆ। ਕੋਈ ਦੋ ਚ ਬੰਦੇ ਉਹਦੇ ਚਪੇੜਾਂ ਚਪੂੜਾਂ ਮਾਰਦੇ ਸੀ। ਆਪਾਂ ਉਹਨਾਂ ਨੂੰ ਛੁਡਾਉਣ ਗਏ, ਧੱਕੇਬਾਜ਼ੀ ਦੇ ਵਿੱਚ ਉਹਨਾਂ ਨੇ ਸਾਡੇ ਵੀ ਮਾਰੀਆਂ ਅਤੇ ਆਪਾਂ ਵੀ ਉਹਨਾਂ ਨੂੰ ਛੁਡਾ ਛੁਡੂ ਕੇ ਆਪਾਂ ਤਾਂ ਦੁਬਾਰਾ ਆਪਣੀ ਗਲੀ ਦੇ ਵਿੱਚ ਵਾਪਸ ਆ ਚੁੱਕੇ ਸੀ। ਉਹ ਦੋ ਤੋਂ ਤਿੰਨ ਮਿੰਟ ਦੇ ਵਿੱਚ ਹੀ ਤੇਜ਼ ਤਿਆਰ ਹਥਿਆਰ ਲੈ ਕੇ ਸਾਨੂੰ ਮਾਰਨ ਸਾਡੀ ਗਲੀ ਦੇ ਵਿੱਚ ਆ ਗਏ ਅਤੇ ਜੇ ਸਾਡੇ ਮੁਹੱਲੇ ਦੇ ਨੇ ਸਾਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ। ਸਾਡੇ ਘਰ ਦੇ ਸੀ, ਮੇਰਾ ਵੱਡਾ ਭਰਾ ਆਇਆ, ਮੇਰੇ ਭਾਬੀ ਜੀ, ਮੇਰੇ ਮੰਮਾ, ਸਾਰੇ ਹੀ ਮੁਹੱਲਾ ਇਕੱਠਾ ਹੋ ਰਿਹਾ। ਇਹ ਕ੍ਰਿਸ਼ ਨੂੰ ਫੜਨ ਫੜਨ ਨੂੰ ਇਹਨਾਂ ਦੇ ਪਾਪਾ, ਵੀ ਮੇਰਾ ਵੱਡਾ ਭਰਾ ਰਾਜੀਵ ਸੈਣੀ, ਉਹ ਕੀ ਇਹਨੂੰ ਫੜਨ ਲੱਗੇ। ਉਸ ਤੋਂ ਬਾਅਦ ਇਹ ਇਹਨੂੰ ਥੋੜ੍ਹਾ ਜਿਹਾ ਘਰ ਦੇ ਅੰਦਰ ਦਿੱਤਾ ਅਤੇ ਉਹਨਾਂ ਨੂੰ ਵੀ ਧੱਕਾ ਮਾਰ ਕੇ, ਰਾਜੀਵ ਸੈਣੀ ਨੂੰ ਘਰ ਦੇ ਅੰਦਰ ਧੱਕਾ ਮਾਰ ਕੇ ਉਹਨਾਂ ਦੇ ਤੇਜ਼ ਹਥਿਆਰ ਦੇ ਨਾਲ ਹਮਲਾ ਕੀਤਾ ਅਤੇ ਇੱਕ ਮਿੱਟੀ ਦਾ ਚੂਜ਼ਾ ਪਿਆ ਸੀ ਲਾਸਟ ਦੇ ਵਿੱਚ, ਉਹਨਾਂ ਨੇ ਸਿਰ 'ਚ ਚੱਕ ਕੇ ਉਹ ਮਾਰਤਾ ਉਹਨਾਂ ਦੇ।
ਤੇ ਹੱਥ ਕਿੰਨੇ ਜਾਣੇ ਸੀਗੇ ਉਹ ਜੀ?
ਉਹ ਸਰ ਚਾਰ ਜਣੇ ਜਿਹੜੇ ਸਾਨੂੰ ਪਤਾ ਪਛਾਤੇ ਆ ਅਤੇ ਇੱਕ ਉਹਨਾਂ ਦੇ ਪਾਪਾ ਪੰਜਵੇਂ ਅਤੇ ਨਾਲ ਸਾਨੂੰ ਅਣਪਛਾਤੇ ਵੀ ਦੋ ਤਿੰਨ ਜਣੇ ਹੋਰ ਸੀ।
ਟੋਟਲ ਕਿੰਨੇ ਜਾਣੇ ਸੀਗੇ ਉਹ?
ਟੋਟਲ ਸਰ ਇੱਦਾਂ ਦਾ ਯਾਦ ਨਹੀਂ ਸਰ, ਜਦੋਂ ਸਾਨੂੰ ਸਾਰਿਆਂ ਨੇ, ਸਾਰਾ ਮੁਹੱਲਾ ਹੀ ਆਪਣਾ ਵਿੱਚ ਵਿੱਚ ਹੀ ਉਹਨਾਂ ਨੇ ਹਥਿਆਰ ਫੜੇ ਪਏ ਸੀ, ਸਾਨੂੰ ਇੰਨਾ ਨਹੀਂ ਪਤਾ ਕਿੰਨੇ ਜਣੇ ਆਏ ਉਹ।
ਸੱਤ ਅੱਠ ਜਾਣੇ ਜਾਂ ਕਿੱਦਾਂ? ਕੌਣ ਕੌਣ ਸੀਗੇ ਜਿਹਨਾਂ ਨੂੰ ਤੁਸੀਂ ਜਾਣਦੇ ਹੋ?
ਸਰ ਉਹਨਾਂ 'ਚੋਂ ਸਭ ਤੋਂ ਪਹਿਲੇ ਨੰਬਰ 'ਤੇ ਯਾਨ, ਦੂਜੇ 'ਤੇ ਜਤਿਨ, ਤੀਜੇ 'ਤੇ ਵੰਸ਼ ਮੱਟੂ, ਚੌਥੇ 'ਤੇ ਗੌਤਮ ਮੱਟੂ ਅਤੇ ਉਹਨਾਂ ਦੇ ਪਾਪਾ ਢੁੱਕੀ, ਉਹ ਵੀ ਨਾਲ ਆਏ ਸੀ।
ਠੀਕ ਹੈ।
ਅਤੇ ਇੱਕ ਢੁੱਕੀ ਢੁੱਕੀ ਦੇ ਨਾਲ ਇੱਕ ਬੰਦਾ ਹੋਰ ਸੀ, ਉਹ ਬਾਅਦ 'ਚ ਆਪਣੀ ਸਕੂਟਰੀ 'ਤੇ ਆਏ ਸੀ ਨਾਲ ਲੈ ਕੇ ਉਹਨੂੰ।
ਕੀ ਜਿਹੜੇ ਰਾਜੀਵ ਸੈਣੀ ਸੀਗੇ, ਤੁਹਾਡੇ ਵੱਡੇ ਭਰਾ ਦੇ?
ਹਾਂਜੀ, ਮੇਰੇ ਤਾਇਆ ਜੀ ਦਾ ਬੇਟਾ।
ਕੀ ਉਹਨਾਂ ਦੇ ਸਿਰ 'ਚ ਕੀ ਖੰਡਾ ਮਾਰਿਆ ਕਹਿੰਦੇ ਪਹਿਲਾਂ ਦੱਸਿਆ?
ਉਹਨਾਂ ਨੇ ਠੰਡੇ ਮਾਰੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਡੰਡੇ ਵੀ, ਬੇਸਬਾਲ ਵੀ ਮਾਰੇ ਉਹਨਾਂ ਦੇ। ਫਿਰ ਉਹਨਾਂ ਨੇ ਚੱਕ ਕੇ ਉਹ ਮਿੱਟੀ ਦਾ ਕੂਜ਼ਾ ਲਾਸਟ ਟਾਈਮ ਜਾਂਦੇ ਹੋਏ ਸਿਰ 'ਚ ਉਹ ਮਾਰ ਗਏ।
ਸਾਰਾ ਮਾਮਲਾ ਲੜਾਈ ਦਾ ਜੀ?
ਅੱਜ ਥੋੜ੍ਹੀ ਦੇਰ ਪਹਿਲਾਂ ਇੱਕ ਇਨਫੋਰਮੇਸ਼ਨ ਆਈ ਆ, ਜਿਹਦੇ ਵਿੱਚ ਅ, ਲੜਾਈ ਝਗੜੇ ਦਾ ਸੀਗਾ ਮਾਮਲਾ ਤੇ ਹਸਪੀਟਲ ਆ ਕੇ ਮੈਂ ਦੇਖਿਆ ਤੇ ਇੱਥੇ ਦੋ ਇੰਜਰਡ ਪਏ ਨੇ ਲੜਕੇ ਤੇ ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਰਾਜੀਵ ਸੈਣੀ ਹੈ ਤੇ ਦੂਜਾ ਕ੍ਰਿਸ਼ ਆ। ਤੇ ਅਗਲੀ ਵੈਰੀਫਿਕੇਸ਼ਨ ਚੱਲ ਰਹੀ ਆ, ਕਾਰਵਾਈ ਕਰ ਰਹੇ ਆ। ਤੇ ਇਹਨਾਂ ਦੇ ਸੱਟਾਂ ਸੀਗੀਆਂ, ਇੱਕ ਨੂੰ ਰੈਫਰ ਕਰਤਾ ਇੱਥੋਂ ਤੇ ਦੂਜਾ ਇੱਥੇ ਹੀ ਆ।
ਸਰ, ਲੜਾਈ ਹੋਈ ਕਿਹੜੀ ਜਗ੍ਹਾ?
ਇਹ ਅ, ਅ, ਹੈਗਾ ਜੀ ਬਹਾਦਰਪੁਰ ਮਹੱਲਾ।
ਅੱਛਾ ਜੀ, ਮਤਲਬ ਕਿ ਕੋਈ ਰੰਜਿਸ਼ ਰੰਜਿਸ਼ ਸੀ ਕਿ ਕੀ ਆਪਸੀ?
ਅਜੇ ਪਤਾ ਲੱਗੂਗਾ ਜੀ, ਹੁਣ ਪੁੱਛਗਿੱਛ ਕਰਕੇ ਪਤਾ ਲੱਗੂਗਾ ਕੀ ਰੰਜਿਸ਼ ਸੀ ਇਹਨਾਂ ਦੀ, ਉਹ ਤੋਂ ਬਾਅਦ ਹੀ ਦੱਸ ਸਕਦੇ ਹਾਂ।